ਸਾਬਕਾ DIG Harcharan Singh Bhullar ਮਾਮਲੇ 'ਚ ਹੁਣ ਕਈ ਅਹਿਮ ਤੇ ਵੱਡੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਵਿਚੋਲੀਆ ਕ੍ਰਿਸ਼ਾਨੂ ਦਾ ਰਿਮਾਂਡ ਮਿਲ ਚੁੱਕਿਆ ਹੈ। ਸੀਬੀਆਈ ਨੂੰ ਰਿਮਾਂਡ ਮਿਲਿਆ ਹੈ ਤੇ ਹੁਣ ਸੀਬੀਆਈ ਇਸ ਮਾਮਲੇ ਦੇ ਵਿੱਚ ਕਈ ਵੱਡੇ ਤੇ ਅਹਿਮ ਖੁਲਾਸੇ ਕਰ ਸਕਦੀ ਹੈ। ਇਹ ਵੀ ਪਤਾ ਲੱਗ ਸਕਦਾ ਹੈ ਕਿ ਆਖਿਰਕਾਰ ਕ੍ਰਿਸ਼ਾਨੂ ਕਿਹਨਾਂ ਕਿਹਨਾਂ ਕੋਲੋਂ ਜਿਹੜਾ ਉਹ ਪੈਸੇ ਲੈਂਦਾ ਸੀਗਾ। ਸਾਬਕਾ DIG ਦਾ ਜੋ ਸਾਰਾ ਲੇਖਾ ਜੋਖਾ ਹੈ, ਉਹ ਸਾਰਾ ਹੁਣ ਸਾਹਮਣੇ ਆ ਸਕਦਾ ਹੈ। ਤਮਾਮ ਉਹ ਗੱਲਾਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ ਜੋ ਲੁਕੀਆਂ ਹੋਈਆਂ ਸੀਗੀਆਂ, ਕਿਉਂਕਿ ਇਹ ਵਿਚੋਲੀਆ ਸੀਗਾ ਕ੍ਰਿਸ਼ਾਨੂ, ਜਿਸ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਹੁਣ ਸੀਬੀਆਈ ਵੱਲੋਂ ਜਦੋਂ ਇਸ ਨੂੰ ਚੰਡੀਗੜ੍ਹ ਦੀ ਸੀਬੀਆਈ ਅਦਾਲਤ 'ਚ ਪੇਸ਼ ਕੀਤਾ ਗਿਆ ਤਾਂ ਪੇਸ਼ ਕਰਨ ਮਗਰੋਂ ਹੁਣ ਇਸ ਦਾ ਰਿਮਾਂਡ ਮਿਲ ਚੁੱਕਿਆ ਹੈ। ਤਾਂ DIG Harcharan Singh Bhullar ਮਾਮਲਾ ਤੁਸੀਂ ਸਾਰੇ ਜਾਣਦੇ ਹੀ ਹੋ, ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਸੀਬੀਆਈ ਦੀ ਰੇਡ ਹੁੰਦੀ ਹੈ। ਰੇਡ ਤੋਂ ਬਾਅਦ ਇੱਕ ਤੋਂ ਇੱਕ ਖੁਲਾਸੇ ਹੁੰਦੇ ਨੇ ਤੇ ਕਈ ਗ੍ਰਾਮ ਸੋਨਾ, ਕਿਲੋਆਂ ਦੇ ਹਿਸਾਬ ਨਾਲ ਸੋਨਾ, ਕਰੋੜਾਂ ਰੁਪਏ ਕੈਸ਼, ਗੱਡੀਆਂ, ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ, ਤਮਾਮ ਚੀਜ਼ਾਂ ਜਿਹੜੀਆਂ ਨੇ ਉਹ DIG Bhullar ਦੇ ਘਰੋਂ ਬਰਾਮਦ ਕੀਤੀਆਂ ਜਾਂਦੀਆਂ ਨੇ। ਤਾਂ ਇਲਜ਼ਾਮ ਲੱਗਦਾ ਉਹਨਾਂ ਤੇ ਕਿ ਉਹਨਾਂ ਵੱਲੋਂ ਰਿਸ਼ਵਤ ਮੰਗੀ ਜਾ ਰਹੀ ਸੀ ਤੇ ਜਿਸ ਸ਼ਖਸ ਨੇ ਉਹਨਾਂ ਤੇ ਇਲਜ਼ਾਮ ਲਗਾਇਆ ਸੀਗਾ, ਸੀਬੀਆਈ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਦਬੋਚ ਲੈਂਦੀ ਹੈ, ਉਹਨਾਂ ਦੇ ਘਰ ਦੇ ਵਿੱਚ ਰੇਡ ਮਾਰਦੀ ਹੈ। ਤਾਂ ਇਹ ਤਮਾਮ ਜੋ ਮੁੱਦਾ ਹੈ ਉਦੋਂ ਤੋਂ ਹੀ ਚੱਲ ਰਿਹਾ ਸੀਗਾ। ਗ੍ਰਿਫਤਾਰੀ ਹੁੰਦੀ ਹੈ, ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਜੋ ਹੈ ਸੀਬੀਆਈ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਇਸ ਕੜੀ ਦੇ ਨਾਲ ਜੁੜੇ ਹੋਏ ਜਿੰਨੀਆਂ ਵੀ ਕੜੀਆਂ ਨੇ ਇਸ ਕੇਸ ਦੇ ਨਾਲ ਜੁੜੀਆਂ ਹੋਈਆਂ, ਉਹ ਸਾਹਮਣੇ ਲੈ ਕੇ ਆਈਏ। ਲਗਾਤਾਰ ਇਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਹੋ ਰਹੀ ਹੈ, ਲਗਾਤਾਰ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਨਾਂ ਕਿਹਨਾਂ ਦੇਸ਼ਾਂ ਦੇ ਵਿੱਚ ਇਹਨਾਂ ਨੇ ਵਿਜ਼ਿਟ ਕੀਤਾ, ਕਿੱਥੇ ਕਿੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਨੇ, ਸੀਬੀਆਈ ਦੇ ਵੱਲੋਂ ਉਹ ਵੀ ਜਾਂਚ ਜਿਹੜੀ ਹੈ ਕੀਤੀ ਗਈ ਹੈ। ਪਰ ਹੁਣ ਜੋ ਵੱਡੀ ਖਬਰ ਤੁਹਾਨੂੰ ਦੱਸਦੇ ਹਾਂ ਕਿ ਕ੍ਰਿਸ਼ਾਨੂ ਦਾ 9 ਦਿਨ ਦਾ ਰਿਮਾਂਡ ਮਿਲਿਆ ਹੈ। ਤਾਂ ਸੀਬੀਆਈ ਵੱਲੋਂ ਵਿਚੋਲੀਆ ਜੋ ਕ੍ਰਿਸ਼ਾਨੂ ਹੈ, ਉਸ ਕੋਲੋਂ ਪੁੱਛਤਾਛ ਕੀਤੀ ਜਾਣੀ ਹੈ। 9 ਦਿਨ ਦੇ ਰਿਮਾਂਡ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਕਈ ਵੱਡੇ ਅਫਸਰਾਂ ਦੇ ਨਾਮ ਵੀ ਹੁਣ ਸਾਹਮਣੇ ਆ ਸਕਦੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ, ਕਿਆ DIG Bhullar ਆਪ ਹੀ ਰਿਸ਼ਵਤਖੋਰੀ ਕਰਦੇ ਸੀਗੇ ਜਾਂ ਫਿਰ ਉਹਨਾਂ ਨਾਲ ਉਹਨਾਂ ਦੇ ਅੰਡਰ ਕੰਮ ਕਰਨ ਵਾਲੇ ਕਿਹੜੇ-ਕਿਹੜੇ ਅਫਸਰ ਸ਼ਾਮਿਲ ਸੀਗੇ, ਕਿਹੜੇ-ਕਿਹੜੇ ਉਹਨਾਂ ਨਾਲ ਮਿਲੇ ਹੋਏ ਸੀਗੇ। ਇਹ ਤਮਾਮ ਖੁਲਾਸੇ ਹੁਣ ਸੀਬੀਆਈ ਦੀ ਅਦਾਲਤ ਵੱਲੋਂ ਜਦੋਂ ਰਿਮਾਂਡ ਮਿਲਿਆ ਹੈ ਤਾਂ ਸੀਬੀਆਈ ਇਹ ਤਮਾਮ ਖੁਲਾਸੇ ਕਰ ਸਕਦੀ ਹੈ। 9 ਦਿਨ ਦਾ ਰਿਮਾਂਡ ਹੈ, 9 ਦਿਨ ਪੁੱਛਗਿੱਛ ਹੋਵੇਗੀ ਔਰ ਇਸ ਪੁੱਛਗਿੱਛ ਤੋਂ ਬਾਅਦ ਕਈ ਅਹਿਮ ਖੁਲਾਸੇ ਹੋ ਸਕਦੇ ਨੇ ਕਿ ਆਖਿਰਕਾਰ ਜੋ ਕ੍ਰਿਸ਼ਾਨੂ ਹੈ, ਇਹ ਕਿਹਨਾਂ ਕਿਹਨਾਂ ਅਫਸਰਾਂ ਨਾਲ ਮਿਲਿਆ ਹੋਇਆ ਸੀਗਾ, ਕਿਹਨਾਂ ਕਿਹਨਾਂ ਲੋਕਾਂ ਕੋਲੋਂ ਇਸਨੇ ਪੈਸੇ ਲਏ ਤੇ ਕਿਹਨਾਂ ਕਿਹਨਾਂ ਲੋਕਾਂ ਦੇ ਇਹ ਕੰਮ ਕਰਵਾਉਂਦਾ ਸੀਗਾ ਅਫਸਰਾਂ ਨੂੰ ਪੈਸੇ ਦੇ ਕੇ। ਇਹ ਤਮਾਮ ਖੁਲਾਸੇ ਹੋ ਸਕਦੇ ਨੇ। 9 ਦਿਨ ਦਾ ਰਿਮਾਂਡ ਮਿਲਿਆ, 9 ਦਿਨ ਦਾ ਰਿਮਾਂਡ ਬਹੁਤ ਹੁੰਦਾ ਹੈ ਔਰ ਇਸ ਰਿਮਾਂਡ ਦੇ ਵਿੱਚ DIG Bhullar ਬਾਰੇ ਤਾਂ ਪੁੱਛਗਿੱਛ ਹੋਏਗੀ ਕਿ ਆਖਿਰਕਾਰ ਉਹਨਾਂ ਵੱਲੋਂ ਕਿਹਨਾਂ ਕਿਹਨਾਂ ਲੋਕਾਂ ਤੋਂ ਰਿਸ਼ਵਤ ਮੰਗੀ ਗਈ ਹੈ ਜਾਂ ਕਿੱਥੇ ਕਿੱਥੇ ਪ੍ਰਾਪਰਟੀਆਂ ਨੇ, ਕਿੰਨੀ ਪ੍ਰਾਪਰਟੀ ਬਣਾਈ ਹੈ। ਪਰ ਉਸ ਦੇ ਨਾਲ ਨਾਲ ਹੁਣ ਟੈਨਸ਼ਨ ਨਾਲ ਦੇ ਵੱਡੇ ਆਲਾ ਅਧਿਕਾਰੀਆਂ ਨੂੰ ਵੀ ਹੋ ਸਕਦੀ ਹੈ। ਅਗਰ ਕਿਸੇ ਦਾ ਵੀ ਨਾਮ ਸਾਹਮਣੇ ਆਉਂਦਾ ਤਾਂ ਸੀਬੀਆਈ ਉਸ ਨੂੰ ਵੀ ਨਹੀਂ ਬਖਸ਼ੇਗੀ, ਉਸ ਤੇ ਵੀ ਸੀਬੀਆਈ ਦਾ ਸ਼ਿਕੰਜਾ ਜਿਹੜਾ ਉਹ ਲੱਗ ਸਕਦਾ ਹੈ। ਤਾਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ 9 ਦਿਨ ਦਾ ਰਿਮਾਂਡ ਮਿਲ ਚੁੱਕਿਆ ਕ੍ਰਿਸ਼ਾਨੂ ਦਾ ਔਰ ਇਸ 9 ਦਿਨ ਦੇ ਰਿਮਾਂਡ ਤੋਂ ਬਾਅਦ ਕੀ ਕੁਝ ਅਹਿਮ ਖੁਲਾਸੇ ਹੁੰਦੇ ਨੇ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।